ਅਸੀਂ ਕਿਹੜਾ ਕਿਸੇ ਤੋਂ ਲੈ ਕੇ ਖਾਂਦੇ ਆਂ, ਇਹ ਸੋਚ ਸਾਡੇ ਸਮਾਜ ਦੇ ਵਿੱਚ ਕਿਉਂ ਵਾੜੀ ਗਈ ਤੇ ਕਿੰਨਿਆਂ ਲੋਕਾਂ ਦੇ ਦਿਮਾਗ 'ਚ ਵੜ ਗਈ? ਅੱਜ ਤੁਸੀਂ ਵੇਖੋ, ਬਹੁਤ ਸਾਰੇ ਲੋਕ ਇਹ ਗੱਲ ਸੋਚਦੇ ਨੇ ਕਿ ਯਾਰ, ਅਸੀਂ ਕਿਹੜਾ ਕਿਸੇ ਕੋਲੋਂ ਮੰਗ ਕੇ ਖਾਂਦੇ ਆਂ, ਸਾਨੂੰ ਕਿਹੜਾ ਕੋਈ ਦੇ ਕੇ ਜਾਂਦਾ ਆ, ਆਪਣੀ ਕਮਾਈ ਦੀ, ਆਪਣੀ ਖਾਈ ਦੀ, ਫਿਰ ਕਿਸੇ ਦੀ ਕਿਉਂ ਝੱਲੀਏ, ਸਾਨੂੰ ਨਹੀਂ ਕਿਸੇ ਦੀ ਲੋੜ। ਇਹ ਸ਼ਬਦ ਕੁਝ ਲੋਕ ਜ਼ਰੂਰ ਯਾਦ ਕਰਦੇ ਹੋਣਗੇ ਜਾਂ ਕਹਿੰਦੇ ਹੋਣਗੇ ਜਾਂ ਲੋਕਾਂ ਨੇ ਇਹ ਸ਼ਬਦ ਸੁਣੇ ਹੋਣਗੇ, ਪਰ ਕੀ ਇਹ ਸ਼ਬਦ ਸਾਡੇ ਲਈ ਚੰਗੇ ਨੇ? ਕੀ ਇਹ ਸੋਚ ਜਿਹਨੇ ਸਾਡੇ ਦਿਮਾਗ 'ਚ ਵਾੜੀ ਆ, ਕੀ ਇਹਦੇ ਸਾਨੂੰ ਮਾੜੇ ਨਤੀਜੇ ਭੁਗਤਣੇ ਪੈਣਗੇ? ਕੀ ਸਾਨੂੰ ਇਹਦੇ ਚੰਗੇ ਨਤੀਜੇ ਭੁਗਤਣੇ ਪੈਣਗੇ? ਕੀ ਸਾਨੂੰ ਸੋਚਣਾ ਨਹੀਂ ਚਾਹੀਦਾ? ਬਿਲਕੁਲ, ਤੁਹਾਡੇ ਵਰਗੇ ਸੱਜਣ ਕਹਿੰਦੇ ਆ ਕਿ ਸਾਨੂੰ ਜ਼ਿੰਦਗੀ ਦੇ ਹਰ ਉਸ ਪਹਿਲੂ ਨੂੰ ਬੜੇ ਬਰੀਕੀ ਨਾਲ ਸੋਚਣਾ ਤੇ ਉੱਤੇ ਗੱਲਬਾਤ ਕਰਨੀ ਚਾਹੀਦੀ ਹੈ ਕਿ ਇਹਦਾ ਸਾਨੂੰ ਕੀ ਫਾਇਦਾ ਤੇ ਕੀ ਨੁਕਸਾਨ ਹੋਵੇਗਾ। ਤੁਸੀਂ ਸਭ ਜਾਣਦੇ ਹੋ ਕਿ ਜਦੋਂ ਸਾਡੀ ਇੱਦਾਂ ਦੀ ਵਿਚਾਰ ਸਮਾਜ 'ਚ ਚੱਲਦੀ ਹੈ ਕਿ ਸਾਨੂੰ ਕਿਹੜਾ ਕੋਈ ਦਿੰਦਾ ਆ, ਅਸੀਂ ਆਪਣੀ ਖਾਂਦੇ ਹਾਂ, ਆਪਣੀ ਪਕਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ ਕਿ ਸਾਡੇ ਸਮਾਜਿਕ ਤਾਣਾ ਬਾਣਾ ਵਿਗੜਦਾ ਜਾ ਰਿਹਾ। ਜਾਣੀ ਕਿ ਅੱਜ ਤੁਸੀਂ ਨੋਟ ਕਰੋ, ਕਿੰਨਿਆਂ ਕੁ ਲੋਕਾਂ ਦੇ ਘਰ ਕਿੰਨੇ ਕੁ ਰਿਸ਼ਤੇਦਾਰ ਆਉਂਦੇ ਨੇ, ਜਾਂ ਲੋਕ ਕਿੰਨਾ ਕੁ ਆਪਣੇ ਰਿਸ਼ਤੇਦਾਰਾਂ ਨੂੰ ਯਾਦ ਕਰਦੇ ਨੇ, ਕਿੰਨਾ ਕੁ ਉਹਨਾਂ ਨੂੰ ਮਿਸ ਕਰਦੇ ਨੇ, ਕਿੰਨੀ ਕੁ ਉਹਨਾਂ ਨੂੰ ਸਤਿਕਾਰ ਦਿੰਦੇ ਨੇ, ਅਦਬ ਦਿੰਦੇ ਨੇ। ਅੱਜ ਤਾਂ ਰਵੱਈਆ ਇਵੇਂ ਦਾ ਹੋ ਗਿਆ ਕਿ ਲੋਕ ਰਿਸ਼ਤੇਦਾਰ ਨੂੰ ਲੋੜ ਤੋਂ ਬਿਨਾਂ ਨਹੀਂ ਬੁਲਾਉਂਦੇ। ਬਹੁਤ ਸਾਰੇ ਲੋਕ ਜੇ ਇੱਕ ਦੂਜੇ ਨੂੰ ਲੋੜ ਹੈ ਤੇ ਬੁਲਾ ਲੈਂਦੇ, ਨਹੀਂ ਲੋੜ ਤੇ ਕਿੰਨੇ ਕਿੰਨੇ ਚਿਰ ਕੋਈ ਮੈਸੇਜ ਨਹੀਂ, ਕੋਈ ਫੋਨ ਕਾਲ ਨਹੀਂ, ਕੋਈ ਸੁੱਖ ਸਾਂਦ ਨਹੀਂ, ਕੋਈ ਆਪਣਾਪਨ ਨਹੀਂ ਕੀਤਾ ਜਾਂਦਾ। ਤੇ ਇਸ ਕਰਕੇ ਇਹ ਜਿਹੜੀ ਸੋਚ ਆ ਨਾ, ਇਹ ਸਾਡੇ ਲਈ ਵੀ ਬਹੁਤ ਮਾੜੀ ਸਾਬਤ ਹੋਵੇਗੀ। ਜਿਹੜੇ ਜਿਹੜੇ ਪਰਿਵਾਰ ਇਹ ਸੋਚ ਦੇ ਧਾਰਨੀ ਬਣ ਗਏ ਨੇ, ਮਾੜੀ ਕਿੱਦਾਂ ਹੋਵੇਗੀ? ਸਭ ਤੋਂ ਇਹ ਹੋ ਗਿਆ ਕਿ ਜਦੋਂ ਕਿ ਅਸੀਂ ਚੰਗੀ ਉਮਰ 'ਚ ਹੁੰਦੇ ਆ, ਮੰਨ ਲਿਆ ਕਿ ਜਦੋਂ ਸਾਡੇ ਕੋਲ ਆਪਾਂ ਪੀਕ ਤੇ ਹੁੰਦੇ ਆ, ਮੰਨ ਲਓ 40 ਸਾਲ ਦੇ ਆ, 30 ਸਾਲਾਂ ਦੇ, 35 ਦੇ ਆ, ਜਾਂ 50 ਦੇ ਹੋ ਗਏ ਜਾਂ 55 ਦੇ ਹੋ ਗਏ, ਉਸ ਉਮਰ ਦੇ ਵਿੱਚ ਅਸੀਂ ਜਿਹੜਾ ਵਾ ਇਹ ਗਲਤੀਆਂ ਦੁਹਰਾਉਂਦੇ ਆ ਬਾਰ-ਬਾਰ। ਲੇਕਿਨ ਜਦੋਂ ਅਸੀਂ ਇਹ ਗਲਤੀਆਂ ਬਾਰ-ਬਾਰ ਦੁਹਰਾਉਂਦੇ ਆ, ਤਾਂ ਫਿਰ ਇਹਦੇ ਮਾੜੇ ਨਤੀਜੇ ਸਾਨੂੰ ਇਹ ਭੁਗਤਣੇ ਪੈਣਗੇ ਕਿ ਅਸੀਂ ਮਾਨਸਿਕ ਰੋਗੀ ਹੋ ਜਾਵਾਂਗੇ। ਸਾਡੀ ਸੋਚ ਮਾਨਸਿਕ ਰੋਗਾਂ 'ਤੇ ਗ੍ਰਸਤੀ ਜਾਵੇਗੀ। ਕਿਉਂ ਗ੍ਰਸਤੀ ਜਾਵੇਗੀ? ਕਿਉਂਕਿ ਜਦੋਂ ਅਸੀਂ ਕਿਸੇ ਲਾਗੇ ਬਹਿਣਾ ਹੀ ਨਹੀਂ, ਕਿਸੇ ਨੇ ਸਾਡੇ ਲਾਗੇ ਨਹੀਂ ਬਹਿਣਾ, ਅਸੀਂ ਆਪਣੀ ਹੀ ਦੁਨੀਆ ਦੇ ਆਪਣੇ ਹੀ ਗੱਲਾਂ ਬਾਤਾਂ 'ਚ ਉਲਝੇ ਰਹਿਣਾ ਵੀ ਮੈਨੂੰ ਨਹੀਂ ਪਰਵਾਹ, ਮੈਂ ਨਹੀਂ ਕਿਸੇ ਨੂੰ ਖਵਾਉਂਦਾ। ਕਿਉਂਕਿ ਜਦੋਂ ਅਸੀਂ ਕਿਸੇ ਲਾਗੇ ਬਹਿੰਦੇ ਹਾਂ ਜਾਂ ਕਿਸੇ ਕੋਲ ਜਾ ਕੇ ਗੱਲ ਕਰਦੇ ਹਾਂ, ਤਾਂ ਸਾਨੂੰ ਦੂਜੇ ਤੋਂ ਕੁਝ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਜਿੰਨੀ ਵੱਡੀ ਉਮਰ ਦਾ ਮਨੁੱਖ ਹੋਏਗਾ, ਓਨਾ ਉਹਦਾ ਜ਼ਿੰਦਗੀ ਦਾ ਵੱਧ ਤਜਰਬਾ ਹੋਵੇਗਾ। ਉਹ ਸਾਨੂੰ ਉਹੋ ਜਿਹੀਆਂ ਗੱਲਾਂ ਦੱਸੇਗਾ ਜਿਹੜੀਆਂ ਸਾਨੂੰ ਦਵਾਈਆਂ ਤੋਂ ਬਿਨਾਂ, ਸਾਨੂੰ ਸਿਹਤਮੰਦ ਰਹਿਣ ਲਈ, ਸਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ, ਸਾਨੂੰ ਸਮਾਜ 'ਚ, ਘਰ ਵਿੱਚ ਕਿਵੇਂ ਜੀਣਾ, ਉਹ ਸਿਖਾਵੇਗਾ। ਤਾਂ ਉਹਦੇ ਨਾਲ ਕੀ ਹੋਗਾ ਕਿ ਅਸੀਂ ਸਿਹਤਮੰਦ ਰਵਾਂਗੇ, ਸਾਡਾ ਸਰੀਰਕ ਬਿਮਾਰੀਆਂ ਸਾਨੂੰ ਘੱਟ ਲੱਗਣਗੀਆਂ। ਪਰ ਜਦੋਂ ਅਸੀਂ ਕਿਸੇ ਲਾਗੇ ਬਹਿਣਾ ਹੀ ਨਹੀਂ, ਫਿਰ ਅਸੀਂ ਕਿਹਤੇ ਡਿਪੈਂਡ ਹੋਣਾ? ਦਵਾਈਆਂ ਤੇ ਜਾਂ ਆਪਣੀ ਹੀ ਸੋਚ ਦੇ ਮੁਤਾਬਕ ਅਸੀਂ ਕਰਨਾ। ਇਹ ਸਾਰਾ ਕੁਝ ਇੱਕ ਸੋਚਿਆ ਸਮਝਿਆ ਇੱਕ ਮੈਟਰ ਹੈ ਜਿਹੜਾ ਸਾਡੇ ਦਿਮਾਗ 'ਚ ਕੁਝ ਲੋਕਾਂ ਨੇ ਪਾ ਦਿੱਤਾ ਤੇ ਸਾਡੇ ਲੋਕ ਇਹਦੇ ਸ਼ਿਕਾਰ ਹੁੰਦੇ ਜਾ ਰਹੇ ਨੇ। ਜੇ ਅਸੀਂ ਇਸ ਚੀਜ਼ ਚੋਂ ਬਾਹਰ ਨਾ ਨਿਕਲੇ, ਤਾਂ ਫਿਰ ਸਾਨੂੰ ਬਹੁਤ ਭੈੜੇ ਨਤੀਜੇ ਭੁਗਤਣੇ ਪੈਣਗੇ। ਵੇਖੋ, ਅੱਜ ਸਾਡੀ ਭਰਾਵਾਂ ਭਰਾਵਾਂ ਦੀ ਨਹੀਂ ਬਣਦੀ, ਮਾਂ ਪੁੱਤ ਦੀ ਨਹੀਂ ਬਣਦੀ, ਪਿਓ ਪੁੱਤ ਦੀ ਨਹੀਂ ਬਣਦੀ, ਭੈਣਾਂ ਭੈਣਾਂ ਦੀ ਨਹੀਂ ਬਣ ਰਹੀ, ਆਂਢੀਆਂ ਗਵਾਂਢੀਆਂ ਦੀ ਨਹੀਂ ਬਣ ਰਹੀ, ਰਿਸ਼ਤੇਦਾਰੀ 'ਚ ਨਹੀਂ ਬਣ ਰਹੀ। ਇਹ ਸਾਰਾ ਇਸੇ ਗੱਲ ਦਾ ਸ਼ਿਕਾਰ ਹੈ ਕਿ ਅਸੀਂ ਕਿਹੜਾ ਕਿਸੇ ਕੋਲ ਲੈ ਕੇ ਖਾਂਦੇ। ਹੁਣ ਜੇ ਕੋਈ ਸੱਜਣ ਇਹ ਕਹਿ ਦੇਵੇ ਕਿਸੇ ਨੂੰ ਵੀ ਭਾਈ ਜੇ ਤੂੰ ਨਹੀਂ ਕਿਸੇ ਕੋਲ ਲੈ ਕੇ ਖਾਂਦਾ ਤੇ ਤੂੰ ਕਿਹੜਾ ਕਿਸੇ ਨੂੰ ਦੇ ਕੇ ਵੀ ਆਉਂਦਾ ਹੈ, ਤੂੰ ਵੀ ਕਿਹੜਾ ਕਿਸੇ ਨੂੰ ਮਤਲਬ ਗੱਡੀ ਭਰ ਕੇ ਦੇ ਕੇ ਆਉਣਾ ਵੀ ਲੈ ਵੀ ਆਹ ਤੂੰ ਰੱਖ ਲਾ ਵੀ ਮੈਂ ਕੋਈ ਗੱਲ ਨਹੀਂ। ਨਾ ਤਾਂ ਆਪਾਂ ਕਿਸੇ ਨੂੰ ਦਿੰਦੇ ਹਾਂ ਤੇ ਨਾ ਕਿਸੇ ਕੋਲ ਲੈਂਦੇ ਹਾਂ। ਹਾਂ, ਇਹ ਜ਼ਰੂਰ ਹੈ ਕਿ ਰਿਸ਼ਤੇ ਜਿਹੜੇ ਨੇ ਜੋ ਕੁਦਰਤ ਨੇ ਬਣਾਏ ਨੇ ਜਾਂ ਸਾਡੇ ਵੱਡਿਆਂ ਨੇ ਬਣਾਏ ਨੇ, ਸਾਨੂੰ ਉਹਦੀ ਕਦਰ ਕਰਨੀ ਚਾਹੀਦੀ ਹੈ। ਨਹੀਂ ਤਾਂ ਸਾਡੇ ਤੇ ਜਾਨਵਰਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਰਹਿ ਜਾਵੇਗਾ। ਜਾਨਵਰ ਵੀ ਬੱਚੇ ਪੈਦਾ ਕਰਦੇ ਨੇ, ਉਹਨਾਂ ਦੇ ਬੱਚੇ ਕਿੱਥੇ ਉੱਡ ਜਾਂਦੇ ਨੇ, ਕੀ ਕਰਦੇ ਨੇ, ਕੁਝ ਨਹੀਂ ਪਤਾ। ਤੇ ਜੇ ਸਾਡੇ ਵੀ ਇੱਦਾਂ ਹੋਣ ਲੱਗ ਪਏ ਤਾਂ ਫਿਰ ਕੀ ਕਰਾਂਗੇ? ਕਿੰਨੇ ਲੋਕ ਆ, ਆਪਾਂ ਅਖਬਾਰਾਂ ਤੇ, ਸੋਸ਼ਲ ਮੀਡੀਆ ਤੇ ਪੜ੍ਹਦੇ ਹਾਂ, ਫਲਾਣੇ ਨੇ ਫਲਾਣੇ ਨੂੰ ਮਾਰਤਾ, ਵੱਢ ਦਿੱਤਾ, ਜਾਂ ਕਿਸੇ ਦੀ ਲਾਸ਼ ਘਰ 'ਚ ਹੀ ਪਈ ਰਹਿ ਗਈ, ਗਲ ਸੜ ਗਈ, ਬਦਬੂ ਆ ਗਈ। ਉਹ ਇਸੇ ਕਰਕੇ ਹੀ ਹੈ ਨਾ, ਕਿਉਂਕਿ ਅਸੀਂ ਰਿਸ਼ਤਿਆਂ ਨੂੰ ਇਹ ਸਮਝਣ ਲੱਗ ਪਏ ਸਾਨੂੰ ਕਿਹੜੀ ਚੀਜ਼ ਦੀ ਲੋੜ ਆ, ਕਿਹੜਾ ਕੋਈ ਸਾਨੂੰ ਦੇ ਕੇ ਜਾਂਦਾ। ਸਾਨੂੰ ਇਸ ਸੋਚ ਤੋਂ ਬਾਹਰ ਨਿਕਲਣਾ ਚਾਹੀਦਾ। ਉਹ ਜਿੱਦਾਂ ਆਪਾਂ ਹੌਲੀ ਹੌਲੀ ਇਹਦੇ ਸ਼ਿਕਾਰ ਹੋਏ ਨਾ, ਇਸੇ ਤਰ੍ਹਾਂ ਹੀ ਹੌਲੀ ਹੌਲੀ ਇਹ 'ਚੋਂ ਆਪਾਂ ਬਾਹਰ ਨਿਕਲਣ ਦੀ ਆਦਤ ਪਾਈਏ। ਆਪਣੇ ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਦੇ ਨਾਲ ਫੋਨ ਕਾਲ ਕਰੀਏ, ਉਹਨਾਂ ਦੀ ਸੁੱਖ ਸਾਂਦ ਪੁੱਛੀਏ, ਉਹਨਾਂ ਨਾਲ ਵਧੀਆ ਬਿਹੇਵ ਕਰੀਏ। ਉਹਨਾਂ ਜਦੋਂ ਆਉਣ ਆਪਾਂ ਨੂੰ ਚਾਅ ਚੜ੍ਹ ਜਾਣਾ ਚਾਹੀਦਾ ਆ, ਜਦੋਂ ਅਸੀਂ ਜਾਈਏ ਉਹਨਾਂ ਨੂੰ ਚਾਅ ਚੜ੍ਹ ਜਾਣਾ ਚਾਹੀਦਾ। ਇੱਦਾਂ ਦੀ ਆਪਾਂ ਨਾ ਦੁਬਾਰਾ ਇੱਕ ਲਾਈਫ ਸ਼ੁਰੂ ਕਰੀਏ ਤਾਂ ਕਿ ਸਾਡੀ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵੱਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।